ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਲੰਗਰ ਬਹੁਤ ਲੱਗੇ ਹੋਏ ਨੇ। ਤਲਾਬ ਭਾਈ ਹੁਣਾਂ ਨੇ ਸੇਲ ਲਾਈ ਦੀ ਸੀ ਤੇ ਮੀਂਹ ਕਾਰਨ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ। ਉਹ ਦੇਖੋ ਤੁਸੀਂ ਬੇੜਾ 170 ਫੁੱਟ
ਬੜਾ ਵੱਡਾ ਵਾ।
ਬਹੁਤ ਜ਼ਿਆਦਾ ਉਚਾਈ ਤੇ ਲੈ ਗਿਆ ਨਾ ਬਾਈ, ਪੂਰਾ ਤਾਂ ਤੱਕ ਲੈ ਕੇ ਜਾ ਰਿਹਾ।
ਬਹੁਤ ਜ਼ਿਆਦਾ ਡਰ ਵਾ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸਾਨੂੰ। ਆਹ ਦੇਖੋ ਯਾਰ, ਝੂਟੇ ਇੱਥੇ ਲੱਗੇ ਹੋਏ ਨੇ।
ਉਹ ਭਰਾ ਕਿੱਥੇ ਘੁੰਮਣ ਆ ਵਾ?
ਲੋ ਅਭੀ ਦੇ ਮਾਮਾ ਜੀ ਮਿਲ ਗਏ। ਹੋਰ ਭਾਈ ਕੀ ਹਾਲ ਆ? ਹੈਂ ਕਰਕੇ ਪੂਰਾ ਚਿੱਕੜ ਹੀ ਚਿੱਕੜ ਹੋਇਆ ਪਿਆ ਵਾ ਯਾਰ। ਲਫਾਫੇ ਲਾਰੇ ਹੋਏ ਆ, ਜਿੱਦਾਂ ਫੁੱਲ ਖਲਾਰੇ ਹੁੰਦੇ ਆ। ਪਾਣੀ ਝੂਟੇ ਲੈ ਰਹੇ ਨੇ। ਲੋ ਲੋ ਯਾਰ, ਰੋਜੀ ਰੋਟੀ ਲਈ ਕੀ ਕੀ ਕਰਨਾ ਪੈਂਦਾ। ਲੋ ਜੀ, ਭਰਾ ਹੋਣਾ ਲੰਗਰ ਲਾਇਆ, ਬਾਬਾ ਜੀ ਦੇ ਮੇਲੇ ਦਾ ਆਨੰਦ ਲੈ ਰਹੇ ਨੇ। ਲੋ ਬਾਈ ਯਾਰ, ਲੰਗਰ ਲਾਇਆ ਬਾਈ ਹੋਣਾ। ਉੱਠ ਵੀ ਆਇਆ ਵਾ। ਉਹ ਕਿੰਨੀ ਤੇਜ਼ ਮੀਂਹ ਪੈ ਰਿਹਾ ਵਾ।
ਮੇਲਾ ਖਰਾਬ ਹੋ ਗਿਆ, ਮਜ਼ਾ ਨਹੀਂ ਆ ਰਿਹਾ।
ਦੇਖੋ ਥਾਂ ਥਾਂ ਤੇ ਚਿੱਕੜ ਦੇਖੋ ਕਿੰਨਾ ਹੋਇਆ। ਘੁੰਮਣ ਦੇ ਆ ਥੱਲੇ ਦੇਖੋ ਪਾਣੀ ਕਿੰਨਾ ਚਿੱਕੜ ਆ। ਸਲੋ ਜੀ, ਆ ਭਾਜੀ ਹੁਣੀ ਝੂਟੇ ਨੂੰ ਪੂਰਾ ਆਪਰੇਟ ਕਰਦੇ ਪਏ ਨੇ ਇੱਥੋਂ। ਜੀ ਆ ਪਵਿੱਤਰ ਧਰਤੀ ਬਟਾਲਾ ਸ਼ਹਿਰ ਦੀ, ਜਿੱਥੇ ਧੰਨ ਗੁਰੂ ਨਾਨਕ ਜੀ ਜੀ ਨੇ ਆਪਣੇ ਚਰਨ ਪਾਏ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਨਵੇਂ ਵਲੋਗ ਤੇ ਸਵਾਗਤ ਹੈ। ਤੇ ਅੱਜ ਦੇਖ ਲਓ, ਖੁਸ਼ੀਆਂ ਭਰਾ ਦਿਨ ਉਹ ਆ ਚੁੱਕਿਆ ਏ 30 ਅਗਸਤ। ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦਾ ਅੱਜ ਵਿਆਹ ਪੁਰਬ ਬਟਾਲਾ ਸ਼ਹਿਰ 'ਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਦਰਸ਼ਨ ਕਰਨ
ਤੇ ਆਈਆਂ ਹੋਈਆਂ ਦੇਖੋ ਲੰਗਰ ਕਿੰਨੇ ਲੱਗੇ ਹੋਏ ਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਤੇ ਕੈਂਪ ਵੀ ਲੱਗਾ ਹੋਇਆ ਖੂਨਦਾਨ ਦਾ।
ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਲੋ ਜੀ, ਆ ਪਵਿੱਤਰ ਧਰਤੀ ਬਟਾਲਾ ਸ਼ਹਿਰ ਦੀ, ਜਿੱਥੇ ਧੰਨ ਗੁਰੂ ਨਾਨਕ ਜੀ ਜੀ ਨੇ ਆਪਣੇ ਚਰਨ ਪਾਏ ਨੇ। ਸੋ ਕਿੰਨੇ ਸਾਲਾਂ ਤੋਂ ਇਹ ਬਾਬਾ ਜੀ ਦਾ ਵਿਆਹ ਪੁਰਬ ਸਾਰੀ ਸੰਗਤ ਬੜੀ ਧੂਮ-ਧਾਮ ਨਾਲ ਮਨਾਉਂਦੀ ਹੈ ਬਟਾਲਾ ਸ਼ਹਿਰ ਦੇ ਵਿੱਚ। ਸੋ ਦੇਖੋ ਯਾਰ, ਕਿੱਦਾਂ ਸੰਗਤਾਂ ਦੀ ਰੌਣਕਾਂ ਲੱਗੀਆਂ ਹੋਈਆਂ। ਨਾਲ ਦੇ ਨਾਲ ਬਾਰਿਸ਼ ਅੱਜ ਫੇਰ ਆ ਚੁੱਕੀ ਹੈ, ਬੱਦਲ ਵੀ ਛਾਏ ਹੋਏ ਨੇ। ਦੇਖੋ ਉੱਪਰ ਥਾਂ ਥਾਂ ਤੇ ਲੰਗਰ ਲੱਗੇ ਹੋਏ ਆ। ਸਿਨੇਮਾ ਰੋਡ ਵੀ ਲੰਗਰ ਲੱਗੇ ਹੋਏ ਨੇ ਪੂਰੇ, ਦੇਖੋ ਲੱਗੇ ਹੋਈ ਆ ਇੱਧਰ। ਤਲਾਬ ਭਾਈ ਉਹਨਾਂ ਨੇ ਸੇਲ ਲਾਈ ਦੀ ਸੀ ਤੇ ਮੀਂਹ ਕਾਰਨ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ। ਜਿੰਦ ਭਾਈ, ਕੀ ਕਹੋਗੇ, ਬਾਰਿਸ਼ ਆ ਗਈ ਆ?
ਕਹਿੰਦਾ ਸਮਾਨ ਸਾਮੋ ਘਰ ਜਾਓ।
ਬਾਰਿਸ਼, ਸਾਰਾ ਮੇਲਾ ਖਰਾਬ ਹੋ ਗਿਆ।
ਆਇਓ।
ਆ ਸਾਡੇ ਪਾਪਾ ਜੀ ਪੇਠਾ ਖਾ ਰਹੇ ਨੇ। ਬਾਰਿਸ਼ ਦੇਖੋ ਯਾਰ ਕਿੰਨੀ, ਸਾਰਾ ਮੇਲੇ ਦਾ ਮਜ਼ਾ ਮਾਰਿਆ ਗਿਆ। ਕੋਈ ਬਾਰਿਸ਼ ਕਰਕੇ ਨਾ ਮੇਲੇ ਦਾ ਬਹੁਤ ਬਹੁਤ ਮਜ਼ਾ ਮਾਰਿਆ। ਦੇਖੋ ਕਿੰਨੀ ਤੇਜ਼ ਮੀਂਹ ਪੈ ਰਿਹਾ ਵਾ ਤੇ ਸੰਗਤਾਂ ਇੰਨੀ ਖੁਸ਼ਹਾਲੀ ਨਾਲ ਆਈਆਂ ਸੀ ਬਾਬੇ ਦਾ ਵਿਆਹ ਵੇਖਣ।
ਮੇਲਾ ਖਰਾਬ ਹੋ ਗਿਆ, ਮਜ਼ਾ ਨਹੀਂ ਆ ਰਿਹਾ ਮੇਲਾ ਘੁੰਮਣ ਦਾ, ਬਾਰਿਸ਼ ਬਹੁਤ ਤੇਜ਼ ਆ।
ਦੇਖੋ ਯਾਰ, ਬਾਰਿਸ਼ ਬਾਰਿਸ਼ ਪੈ ਗਈ ਪੂਰੀ। ਲੋ ਸਾਡੇ ਬਲਦੇਵ ਰਾਏ ਭਾਈ ਆ ਚੁੱਕੇ ਨੇ। ਬਲਦੇਵ ਰਾਏ ਭਾਈ, ਦੱਸੋ ਬਾਰਿਸ਼ ਪੈ ਗਈ ਹੈ, ਦੱਸੋ ਦੱਸੋ ਦੱਸੋ। ਨਹੀਂ ਕੀ ਹੋ ਸਕਦਾ, ਮੇਲੇ ਦਾ ਮਜ਼ਾ ਮਾਰਿਆ ਗਿਆ, ਮਾਰਿਆ ਗਿਆ ਕਿ ਨਹੀਂ?
ਲੋ ਜੀ, ਆ ਸਾਡਾ ਲੱਕੀ ਭਾ। ਲੋ ਜੀ, ਬਟਾਲਾ ਸ਼ਹਿਰ ਬਾਬੇ ਦੇ ਵਿਆਹ ਤੇ ਬਾਰਿਸ਼ ਪੈ ਚੁੱਕੀ ਹੈ ਤੇ ਦੇਖੋ ਸੰਗਤਾਂ ਦਾ ਇਕੱਠ ਕਿੰਨਾ ਜ਼ਿਆਦਾ ਵਾ। ਲੋ ਜੀ, ਐਕਟਿਵਾ ਆਪਣੀ ਆਪਾਂ ਲਾਏ ਆ ਲੀਕ ਵਾਲੇ ਤਲਾਬ ਬਲਦੇਵ ਰਾਏ ਭਾਈ ਕੋ। ਹੁਣ ਆਪਾਂ ਪੈਦਲ ਹੀ ਵਾਕ ਕਰਕੇ ਤੁਹਾਨੂੰ ਦਿਖਾਣੇ ਆ ਬਟਾਲੇ ਦਾ ਸਾਰਾ ਮੇਲਾ। ਬਾਰਿਸ਼ ਪੈ ਚੁੱਕੀ ਹੈ, ਦੇਖੋ ਥਾਂ ਥਾਂ ਤੇ ਚਿੱਕੜ ਦੇਖੋ ਕਿੰਨਾ ਹੋਇਆ ਪਿਆ ਵਾ। ਹੁਣ ਸ਼ਾਸਤਰੀ ਨਗਰ ਫੇਰ ਮੈਂ ਲੈ ਕੇ ਜਾਣਾ, ਮੈਂ ਸ਼ਾਸਤਰੀ ਨਗਰ ਆ ਚੁੱਕਿਆ ਵਾਂ।
ਥੋੜਾ ਸਹੀ ਲੱਗਣ ਡਿਆ ਵਾ, ਅੱਗੇ ਬੜਾ ਕੰਮ ਖਰਾਬ ਹੋ ਗਿਆ ਸੀ।
ਪਹੁੰਚੇ ਹੁਣ ਸ਼ਾਸਤਰੀ ਨਗਰ ਤੇ ਦੇਖੋ ਕਿੰਨਾ ਜ਼ਿਆਦਾ ਇਕੱਠ ਆ ਸੰਗਤ ਦਾ। ਬਾਬਾ ਜੀ ਦੇ ਪਿਆਰ ਤੇ ਸਾਰੀਆਂ ਸੰਗਤਾਂ ਮੇਲਾ ਦੇਖਣ ਆਈਆਂ ਹੋਈਆਂ ਨੇ। ਆਹ ਦੇਖੋ, ਵੀਰ ਹੋਣੀ ਵੀ ਬਣਾ ਰਹੇ ਨੇ।
ਵੀਰ ਦੇ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਬਹੁਤ ਜ਼ਿਆਦਾ ਰਸ਼ ਤੇ ਬਹੁਤ ਜ਼ਿਆਦਾ ਚਿੱਕੜ ਆ।
ਮਾਰੇ ਚੰਗੀ ਤਰ੍ਹਾਂ ਇਹਨਾਂ ਨਾਲ।
ਉਹ ਅੰਕਲ ਜੀ, ਠੀਕ ਠਾਕ ਜੀ? ਲੋ ਜੀ, ਲਾਲੀ ਜੀ ਸਾਹਿਬ ਮਿਲ ਗਏ। ਅੰਕਲ ਜੀ, ਲਾਲੀ ਦਾ ਸੁਣਾਓ।
ਠੀਕ ਠਾਕ ਜੀ।
ਬਾਰਿਸ਼ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੈ ਯਾਰ। ਸਿੰਘ ਕੋਲਡ ਡਰਿੰਕਾਂ ਵਰਤਾ ਰਹੇ ਨੇ ਬਾਬਾ ਜੀ ਦੇ ਵਿੱਚ ਸੰਗਤ ਤੇ ਝੂਟੇ ਦੇਖੋ ਉੱਪਰ, ਝੂਟੇ ਵਾਲਿਆਂ ਦਾ ਯਾਰ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਣਾ। ਬਾਰਿਸ਼ ਦੇ ਵਿੱਚ ਚਿੱਕੜ ਬੜਾ ਹੋ ਜਾਂਦਾ ਵੀ ਸੰਗਤਾਂ ਆ ਰਹੀਆਂ ਜਾ ਰਹੀਆਂ। ਚੱਲਦੇ ਆ ਅੰਦਰ ਦੇ ਜਾਣਾ ਝੂਟੇ ਵਾਲਾ ਜਾਂਦੇ। ਉਹ ਤੁਹਾਡੀ ਵਾਲੀ ਅੱਜ ਕੋ ਯਾਰ ਚਿੱਕੜ ਵੇਖੋ ਯਾਰ ਕਿੰਨਾ ਹੈਗਾ ਵਾ ਤੇ ਝੂਟੇ ਵਾਲਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ ਹੋਣਾ ਵਿਚਾਰਿਆਂ ਦਾ। ਬਹੁਤ ਜ਼ਿਆਦਾ ਚਿੱਕੜ ਹੋਇਆ ਪਿਆ ਥੱਲੇ ਦੇਖੋ, ਤਾਂ ਵੀ ਸੰਗਤਾਂ ਦੇਖੋ ਕੰਡੇ ਕੰਡੇ ਜਾ ਰਹੀਆਂ ਵਾ। ਆ ਸ਼ਾਹ ਵੇਖੋ ਗੱਲ ਕਰਨ ਦਿਆ, ਉਹ ਬੰਦਾ ਚੜਿਆ ਉੱਪਰ ਇੱਥੇ ਹੀ ਆ। ਲੋ ਜੀ, ਆ ਭਰਾ ਮਿਲ ਗਿਆ ਵਾ। ਹੋਰ ਠੀਕ ਠਾਕ ਆ? ਬੜੇ ਸਾਲਾਂ ਬਾਅਦ ਮਿਲਿਆ। ਝੂਟੇ ਲੈ ਰਹੇ ਨੇ। ਸਲੋ ਜੀ, ਆ ਭਾਜੀ ਹੁਣੀ ਝੂਟੇ ਨੂੰ ਪੂਰਾ ਆਪਰੇਟ ਕਰਦੇ ਪਏ ਨੇ ਇੱਥੋਂ। ਸੋ ਆਹ ਦੇਖੋ ਉੱਪਰ ਝੂਟੇ ਪੂਰੇ। ਵੀ ਕੀ ਕਹਿਣਾ ਚਾਹੋਗੇ?
ਅਸੀਂ ਆਹ ਕਹਿਣਾ ਚਾਹਾਂਗੇ ਵੀ ਸਾਡੀ ਥੋੜੀ ਬਹੁਤੀ ਸੁਣਵਾਈ ਹੋਵੇ।
ਕੋਈ ਨਹੀਂ, ਸ਼ੈਰੀ ਕਲਸੀ ਭਾਈ ਸਾਡੇ ਐਮਐਲਏ ਸਾਹਿਬ ਬਟਾਲਾ ਦੇ ਸ਼ੈਰੀ ਕਲਸੀ ਨੇ ਕਿਹਾ 10 ਦਿਨ ਲਾਓ, 12 ਦਿਨ ਲਾਓ, ਭਾਵੇਂ 20 ਦਿਨ ਲਾਓ, ਤੁਹਾਡੇ ਨਾਲ ਪੂਰੇ ਸਹਿਮਤ ਹੋ ਗਏ ਨੇ।
ਹਾਂਜੀ, ਬਹੁਤ ਬੁਰਾ ਹਾਲ ਹੈ। ਇਹ ਲਾਉਣੇ ਪੂਰੇ ਅਸੀਂ।
ਉਹ ਆ ਵੀ ਭਾਈ ਹੁਣੀ ਨਾਲ ਹੈਗੇ ਨੇ ਪੂਰੇ। ਭਾਈ, ਬਾਰਿਸ਼ ਕਰਕੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਵੀਰ ਜੀ ਕੰਮ ਖਰਾਬ ਆ।
ਭੰਗੂੜੇ ਚ ਭਰਾ ਹੁਣੀ ਬੈਠ ਚੁੱਕੇ ਨੇ, ਨਜ਼ਾਰੇ ਲੈ ਰਹੇ ਨੇ।
ਕਿਆ ਉਹ ਡਰ ਲੱਗਣ ਡਿਆ ਯਾਰ।
ਬੇੜੇ ਵਾਲੇ ਚ ਲਿੱਤਾ ਸੀ ਝੂਟਾ। ਉਹ ਦੇਖੋ ਤੁਸੀਂ, ਬੇੜਾ 170 ਫੁੱਟ ਤਾਂ ਜਾਂਦਾ ਵਾ ਤੇ ਟੋਟਲ 105 ਫੁੱਟ ਦਾ ਬੇੜਾ ਏ। ਪੂਰਾ ਥੱਲੇ ਦੇਖੋ,
ਸੋ ਬਹੁਤ ਜ਼ਿਆਦਾ ਡਰ ਹੈਗੀ, ਝੂਟਾ ਬੜਾ ਵੱਡਾ ਵਾ,
ਬਹੁਤ ਜ਼ਿਆਦਾ ਉੱਚਾ ਝੂਟਾ ਏ, ਬਹੁਤ ਹੀ ਜ਼ਿਆਦਾ ਲੰਬਾ ਤੇ ਉੱਚਾ ਝੂਟਾ ਹੈਗਾ ਏ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਰ ਲੱਗਣ ਡਿਆ ਏ।
ਪੰਘੂੜਾ ਬਹੁਤ ਜ਼ਿਆਦਾ ਤਾਂ ਜਾ ਰਿਹਾ। ਮਾਸਾ ਜਿਹਾ ਵੀ ਇੱਥੋਂ ਹਿੱਲ ਗਏ ਤੇ ਥੱਲੇ ਲੱਭਣਾ ਨਹੀਂ ਸਾਡਾ ਕੱਖ। ਬਹੁਤ ਜ਼ਿਆਦਾ ਉੱਚਾ ਏ।
ਮੈਂ ਨਾ ਬੜਾ ਉੱਚਾ ਝੂਟਾ ਮੈਂ ਕਿਹਾ ਬਹੁਤ ਜ਼ਿਆਦਾ ਡਰ ਲੱਗਣ ਡਿਆ,
ਕਿੱਦਾਂ ਦਾ ਫੀਲ ਹੋ ਰਿਹਾ? ਬਹੁਤ ਤੇਜ਼ ਹੋ ਗਿਆ ਏ, ਚੱਕਰ ਆਣੇ ਸ਼ੁਰੂ ਹੋ ਗਏ ਆ। ਦੇਖੋ ਯਾਰ, ਪੂਰਾ ਤਾਂ ਤੱਕ ਲੈ ਕੇ ਜਾ ਰਿਹਾ।
ਬਹੁਤ ਜ਼ਿਆਦਾ ਡਰ ਵਾ।
ਬਹੁਤ ਜ਼ਿਆਦਾ ਮਜ਼ਾ ਆ ਗਿਆ ਇੱਥੇ ਝੂਟੇ ਲੈਣ ਦਾ। ਸੋ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸਾਡਾ। ਚੱਲਦੇ ਆ। ਸੋ ਓਕੇ ਭਾਈ, ਬਹੁਤ ਵਧੀਆ ਲੱਗਿਆ ਇਹ ਤੁਹਾਨੂੰ ਮਿਲ ਕੇ। ਲੋ ਯਾਰ, ਝੂਟਾ ਲੈ ਆਏ ਆ, ਬਹੁਤ ਜ਼ਿਆਦਾ ਡਰਾਵਨਾ ਝੂਟਾ ਹੈ ਪੂਰਾ। ਲੈ ਆਏ, ਹੁਣ ਜਾ ਰਹੇ ਆਪਾਂ ਵਾਪਸ। ਛੋਟੇ ਛੋਟੇ ਪੰਘੂੜਿਆਂ ਦੇ ਝੂਟੇ ਲੈ ਰਹੇ ਨੇ। ਬਾਰਿਸ਼ ਦੇ ਵਿੱਚ ਵੀ ਪੂਰੀ ਜ਼ਿਆਦਾ ਸੰਗਤ ਨਜ਼ਾਰੇ ਲੈ ਰਹੀ ਹੈ ਬਾਬਾ ਜੀ ਦੇ ਮੇਲੇ ਦੇ। ਪੂਰਾ ਜੰਤੀਪੁਰ ਦੇ ਆਏ ਨੇ ਬਾਈ, ਵਧੀਆ ਲੱਗ ਰਿਹਾ ਮੇਲਾ? ਲੋ ਲੋ ਨਜ਼ਾਰੇ, ਲੋ ਨਜ਼ਾਰੇ। ਆਹ ਦੇਖੋ ਯਾਰ, ਰੋਜੀ ਰੋਟੀ ਲਈ ਕੀ ਕੀ ਕਰਨਾ ਪੈਂਦਾ। ਆਹ ਦੇਖੋ, ਛੋਟੀ ਜਿਹੀ ਕੁੜੀ ਰੱਸੀ ਤੇ ਚੱਲਣ ਦੀ ਜੇ। ਬੱਚੇ ਦੇਖੋ ਬਾਬਾ ਜੀ ਦੇ ਮੇਲੇ ਦਾ ਆਨੰਦ ਲੈ ਰਹੇ ਨੇ। ਕੀ ਨਾਮ ਆ ਬੇਟਾ ਤੇਰਾ? ਬਾਈ। ਦੇਖੋ ਯਾਰ, ਬਾਈ ਹੋਣਾਂ ਨੇ ਲੱਸੀ ਦਾ ਲੰਗਰ ਲਾਇਆ। ਛੋਟੇ ਛੋਟੇ ਬੱਚੇ ਵੇਖ ਰਹੇ babe da viah?
ਹਾਂਜੀ, ਹਾਂਜੀ।
ਮਜ਼ਾ ਆ ਰਿਹਾ? ਲੋ ਬਾਈ ਯਾਰ, ਲੰਗਰ ਲਾਇਆ ਬਾਈ ਹੋਣਾਂ ਨੇ। ਦੇਖੋ ਯਾਰ, ਊਠ ਵੀ ਆਇਆ ਵਾ। ਦੇਖੋ ਯਾਰ, ਚਿੱਕੜ ਦੇ ਵਿੱਚ ਹੀ ਮਿਹਨਤ ਕਰਨ ਦੀ ਕੁੜੀ ਲੰਗਰ ਵਰਤਾ ਰਹੇ ਨੇ। ਸ਼ਹਿਰ ਬਟਾਲਾ। ਦੇਖੋ ਥੱਲੇ ਪਾਣੀ ਵੀ ਜਿਹੜਾ ਘਟ ਗਿਆ ਬਿਲਕੁਲ। ਉਦਣ ਵੀ ਤੁਹਾਨੂੰ ਵੀਡੀਓ ਵਿਖਾਈ ਸੀ ਨਾ, ਪਾਣੀ ਬਿਲਕੁਲ ਘਟ ਗਿਆ ਦਾ। ਚੱਲਦੇ ਪਹੁੰਚ ਚੁੱਕੇ ਆ ਸਮਾਰ ਰੋਡ, ਆਰ ਬਾਬਾ ਜਿਹੜਾ ਇੱਥੇ ਸਕੂਲ ਦੇ ਸਾਹਮਣੇ। ਤੇ ਇੱਧਰ ਵੀ ਦੇਖੋ ਪੰਘੂੜੇ ਲੱਗੇ ਹੋਏ ਆ ਨੇ। ਬੱਦਲ ਦੇਖੋ ਉੱਪਰ ਇਹ ਵੀ ਪੂਰੇ ਛਾਏ ਹੋਏ ਨੇ ਤੇ ਪੰਘੂੜੇ ਦੇਖੋ ਇੱਧਰ। ਤੇ ਇਸ ਟਾਈਮ ਮੈਂ ਆ ਚੁੱਕਾ ਵਾਂ ਸਮਾਰ ਰੋਡ ਤੇ। ਸੋ ਆ ਸਮਾਰ ਰੋਡ ਤੇ ਆ, ਇੱਥੇ ਵੀ ਬਹੁਤ ਜ਼ਿਆਦਾ ਪੰਘੂੜੇ ਲੱਗੇ ਹੋਏ ਨੇ, ਪਰ ਚਿੱਕੜ ਕਾਰਨ ਬਹੁਤ ਜ਼ਿਆਦਾ ਸੰਗਤ ਨੂੰ ਪਰੇਸ਼ਾਨੀ ਹੋ ਰਹੀ ਹੈ। ਥਾਂ ਥਾਂ ਤੇ ਚਿੱਕੜ ਹੋਇਆ ਪਿਆ, ਦੇਖੋ ਕੀ ਹਾਲ ਹੋਇਆ ਪਿਆ। ਤੁਹਾਨੂੰ ਅੱਗੇ ਲੈ ਕੇ ਦਿਖਾ ਰਹੇ ਨੇ। ਪਰ ਝੂਟੇ ਦੇ ਨਾਲ ਨਾਲ ਨਾ ਚਿੱਕੜ ਵੇਖੋ ਯਾਰ ਕਿੰਨਾ ਵਾ। ਆ ਪੰਘੂੜੇ ਵਾਲਿਆਂ ਵਿਚਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਗਿਆ ਨਾ। ਹਮ ਸਮਾਰ ਰੋਡ ਤੇ ਆਇਆ ਤੇ ਯਾਰ ਪੰਘੂੜਿਆਂ ਦਾ ਜ਼ਿਆਦਾ ਨਾ ਬਹੁਤ ਨੁਕਸਾਨ ਹੋਣ ਡਿਆ ਵਿਚਾਰਿਆਂ ਦਾ। ਦੇਖੋ ਬੱਦਲ ਕਰਕੇ ਪੂਰਾ ਚਿੱਕੜ ਹੀ ਚਿੱਕੜ ਹੋਇਆ ਪਿਆ ਵਾ। ਕਮਾਣਾ ਯਾਰ ਇਹਨਾਂ ਨੇ, ਸੰਗਤ ਇੱਥੇ ਆਂਦੀ ਨਹੀਂ। ਦੇਖੋ ਪੰਘੂੜੇ ਕੀ ਝੂਟਾ ਲੈਣਗੇ, ਦੇਖੋ ਚਾਰ ਚੁਫੇਰੇ ਚਿੱਕੜ ਹੋਇਆ ਪਿਆ ਵਾ। ਲਾ ਭਗਾਨਾ ਵੇਖੋ ਹਵਾ ਭਰੀ ਜਾਂਦੀ ਆ। ਲੋ ਜੀ, ਆਪਾਂ ਆ ਚੁੱਕੇ ਆ ਬਾਹਰ, ਬਹੁਤ ਜ਼ਿਆਦਾ ਚਿੱਕੜ ਹੈਗਾ। ਲੋ ਜੀ, ਜਲ ਛਕਣ ਲੱਗੇ ਆ, ਬਾਈ ਉਹਨਾਂ ਨੇ ਜਲ ਦਾ ਲਾਇਆ ਲੰਗਰ। ਲੋ ਜੀ, ਭਰਾ ਹੋਣਾਂ ਲੰਗਰ ਲਾਇਆ ਬਾਬੇ ਦੇ ਵਿਆਹ ਤੇ। ਕੋਈ ਭਾਈ ਨੀ ਨਜ਼ਾਰੇ ਲੈ ਰਹੇ ਨੇ ਪੂਰੇ ਬਾਬੇ ਦੇ ਵਿਆਹ ਦੇ, ਦੇਖੋ ਪੂਰੀ ਲਾ ਰਹੇ ਨੇ ਗੱਡੀ ਗਾਡੀ। ਆ ਦੇਖੋ ਯਾਰ ਇੱਥੇ ਊਠ, ਇਹ ਊਠ ਆਇਆ ਵਾ। ਦੇਖੋ ਨਿਕਲਦੇ ਪਏ ਆ, ਬਹੁਤ ਜ਼ਿਆਦਾ ਸੰਗਤ ਦਾ ਇਕੱਠ ਆ। ਬਾਬੇ ਦੇ ਵਿਆਹ ਤੇ ਰੌਣਕਾਂ ਲੱਗੀਆਂ ਸ਼ਹਿਰ ਬਟਾਲੇ ਦੇ ਵਿੱਚ।
ਬਹੁਤ ਜ਼ਿਆਦਾ ਰਸ਼ ਆ।
ਲਿਫਾਫੇ ਏਦਾਂ ਖਿਲਾਰੇ ਹੋਏ ਆ ਜਿੱਦਾਂ ਫੁੱਲ ਖਿਲਾਰੇ ਹੁੰਦੇ ਆ। ਆ ਬਾਈ ਨੀ
ਇੱਥੇ ਕਰ ਬਣਾ।
ਉਹ ਭਰਾ ਕਿੱਥੇ ਘੁੰਮਣ ਆ ਵਾ?
ਲੋ, ਸਾਡਾ ਵੀ ਭਰਾ ਆ ਗਿਆ ਵਾ।
ਇਹ ਭਾਈ ਵਿਕਰਮ ਸਿੰਘ ਜੀ ਨੇ ਸਾਡੇ ਰੰਗਲੀ ਦੁਨੀਆ ਵਾਲੇ 21। ਚੰਗਾ ਭਾਈ ਵਿਕਰਮ ਸਿੰਘ ਜੀ।
ਆ ਅਭੀ ਦੇ ਮਾਮਾ ਜੀ ਮਿਲ ਗਏ। ਹੋਰ ਭਾਈ ਕੀ ਹਾਲ ਆ? ਮੁਬਾਰਕਾਂ ਬਹੁਤ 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 ਬਹੁਤ। ਹੋਰ ਭਾਈ ਵਧੀਆ? ਮਜ਼ੇ ਆ ਕੇ ਵਧੀਆ ਵਧੀਆ। ਯਾਰ ਭਾਈ ਨਹੀਂ ਆਏ ਨੇ, ਮਜ਼ਾ ਆ ਰਿਹਾ ਬਾਬੇ ਦੇ ਵਿਆਹ ਦਾ? ਬਹੁਤ ਵਧੀਆ, ਬਹੁਤ ਵਧੀਆ। ਲੋ ਜੀ, ਫੁੱਲ ਆਨੰਦ ਲੈ ਰਹੇ ਨੇ ਭਾਈ ਹੁਣੀ। ਚੱਲਦੇ ਆ ਵਾਪਸੀ।
ਕਿਨਾਰਾ ਪਾਰ ਕਰ ਚੁੱਕੀ ਹੈ।
ਓ ਯਾਰ, ਛਬੀਲ ਦਾ ਲੰਗਰ ਲੱਗਾ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਰਸ਼ ਆ।
ਬਟਾਲੇ ਸ਼ਹਿਰ 'ਚ ਬਾਬੇ ਦੇ ਵਿਆਹ ਤੇ ਸੰਗਤਾਂ। ਹੁਣ ਨਹਿਰੂ ਗੇਟ ਫੇਰ ਆ ਚੁੱਕੇ ਆ। ਦੇਖੋ ਕਿੰਨਾ ਜ਼ਿਆਦਾ ਓ ਕੱਦੂ ਪਾਣੀ ਆ। ਸਲੋ ਜੀ, ਹੁਣ ਥੋੜੀ ਦੇਰ ਲਈ ਰੈਸਟ ਕਰਨ ਜਾ ਰਿਹਾ ਮੈਂ ਆਪਣੇ ਘਰ। ਹੁਣ ਮੈਂ ਥੋੜੀ ਦੇਰ ਲਈ ਘਰ ਜਾ ਰਿਹਾ। ਵਿਆਹ ਤੇ
ਬਾਰਿਸ਼ ਬੰਦ ਨਹੀਂ ਹੋ ਰਹੀ।
ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਆ। ਚੱਲੇ ਸ਼ਾਮੀ। ਲੋ ਜੀ, ਪਾ ਚੁੱਕੇ ਹੁਣ ਘਰ। ਸਲੋ ਜੀ, ਹੁਣ ਮੈਂ ਜਾ ਰਿਹਾ। ਲੋ ਜੀ, ਮੈਂ ਆਪਣੇ ਘਰ ਆ ਗਿਆ। ਠੀਕ ਆ, ਸੋ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਬਾਅਦ ਚੋਂ ਅਗਲੀ ਵੀਡੀਓ 'ਚ ਵਿਖਾਵਾਂਗੇ ਤੁਹਾਨੂੰ। ਬਾਏ।